ਲੋਕ ਹੀ ਬਿਠਾਉਣ ਵਾਲੇ ਹੁੰਦੇ ਆ ਤੇ ਲੋਕ ਹੀ ਫਿਰ ਗਲ ਤੋਂ ਫੜ ਕੇ ਖਿੱਚਣ ਵਾਲੇ ਵੀ ਹੁੰਦੇ ਆ। ਤੇ ਪਿਛਲਿਆਂ ਨਾਲ ਵੀ ਇਹੀ ਹੋਇਆ, ਜਿਹੜੇ ਗਲ ਤੋਂ ਫੜ ਕੇ ਖਿੱਚੇ ਨੇ, ਵੀ 27 ਸਤਾਊ ਆ, ਐਸਾ ਸਤਾਊ ਆ ਕਿ ਸ਼ਾਇਦ ਦੁਬਾਰੇ ਸਟੇਜ ਤੇ ਨਾ ਜਾਣਾ ਪਵੇ। ਮੁੱਖ ਮੰਤਰੀ ਸਾਹਿਬ ਤਾਂ ਜ਼ਿਆਦਾ ਹੀ ਡਰ ਜਾਂਦੇ ਆ ਤੇ ਇਸੇ ਡਰ ਚੋਂ ਫਿਰ ਜਿਹੜੀ ਪੁਲਿਸ ਹੈ ਉਹ ਸਾਡੇ ਘਰਾਂ ਦੇ ਵਿੱਚ ਲਗਭਗ ਸਵੇਰੇ 3 3:30 ਵਜੇ ਪਹੁੰਚ ਜਾਂਦੀ ਹੈ ਤੇ ਘਰਾਂ ਦੇ ਵਿੱਚ ਡਿਟੇਨ ਕਰਦੀ ਆ ਜਾਂ ਫਿਰ ਕੁਝ ਆਗੂਆਂ ਨੂੰ ਥਾਣਿਆਂ 'ਚ ਵੀ ਰੱਖਦੀ ਆ। ਤੇ ਇਹ ਇੱਕ ਕਿਸਮ ਦੀ ਜ਼ਬਾਨਬੰਦੀ ਆ ਸਿੱਧੇ ਰੂਪ 'ਚ ਜਿਹੜਾ ਪੁਲਿਸ ਸਟੇਟ ਬਣਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੈ। ਪੱਲੇ ਨਹੀਂ ਧੇਲਾ ਜਿੰਦ ਕਰਦੀ ਮੇਲਾ ਮੇਲਾ। ਪੰਜਾਬ ਸਰਕਾਰ ਦੀ ਸਥਿਤੀ ਇਹੀ ਹੋਈ ਹੋਈ ਹੈ, ਪੱਲੇ ਇਹਨਾਂ ਦੇ ਕੱਖ ਨਹੀਂ। ਤੇ ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਆ ਜੀ ਰੰਗਲਾ ਪੰਜਾਬ ਬਣਾ ਦਿਆਂਗੇ। ਹੁਣ ਆਹ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਐਂ ਬਣੂਗਾ? ਜਿਹੜੇ ਬੰਦਿਆਂ ਨੂੰ ਤੁਸੀਂ ਰੁਜ਼ਗਾਰ ਦੇਣਾ ਹੈ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਬੱਚਿਆਂ ਦਾ ਭਵਿੱਖ ਰੌਸ਼ਨ ਕਰਨਾ ਹੈ, ਉਹਨਾਂ ਨੂੰ ਤਾਂ ਤੁਸੀਂ ਪਹਿਲਾਂ ਹੀ ਜਲਾਲਤ ਦੇਈ ਜਾਂਦੇ ਹੋ। ਉਹਨਾਂ ਦੇ ਨਾਂ ਨਾਲ ਜੇ ਆਪਾਂ ਤਿੰਨ ਵਾਰੀ ਖਾਸ ਲਾ ਦਈਏ, ਇਹ ਵੀ ਥੋੜਾ ਹੈ ਮੈਨੂੰ ਲੱਗਦਾ। ਉਹ ਤਾਂ ਬਹੁਤ ਖਾਸ ਹੋ ਗਏ ਨੇ ਵੀ ਉਹ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਸ ਤੋਂ ਬਾਅਦ ਹੁਣ ਉਹ ਕਿਸੇ ਹੋਰ ਗ੍ਰਹਿ ਤੇ ਰਹਿਣਾ ਸ਼ੁਰੂ ਕਰਨਗੇ ਮੈਨੂੰ ਲੱਗਦਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਤਾਂ ਹੁਣ ਉਹ ਪਸੰਦ ਹੀ ਨਹੀਂ ਕਰਦੇ। ਤੇ ਇਹ ਤਾਂ ਜੀ ਬਸ ਤੁਸੀਂ ਐਂ ਲਾ ਲਓ ਵੀ ਫਿਰ ਬਿਲਕੁਲ ਜਿਹੜਾ ਜ਼ਬਾਨਬੰਦੀ ਤੇ ਉਤਰਿਆ ਏ। ਲਿਖਤੀ ਰੂਪ 'ਚ ਉਹਨਾਂ ਕੋਲੇ ਕੁਝ ਨਹੀਂ ਹੁੰਦਾ, ਬਸ ਇੱਕ ਐਂ ਹੁੰਦਾ ਵੀ ਸਾਡਾ ਤਾਂ ਜੀ ਤੁਹਾਡਾ ਨਾਮ ਦਿੱਤਾ ਹੋਇਆ ਕਿ ਤੁਸੀਂ ਬੇਰੁਜ਼ਗਾਰ ਫਰੰਟ 'ਚ ਕੰਮ ਕਰਦੇ ਹੋ ਤੇ ਤੁਹਾਨੂੰ ਡਿਟੇਨ ਕਰਨ ਦੇ ਹੁਕਮ ਹੈ। ਬਸ ਉਹ ਸਿੱਧੇ ਰੂਪ 'ਚ ਹੀ ਬਸ ਆਉਂਦੇ ਨੇ।
ਤੁਹਾਨੂੰ ਲੱਗਦਾ ਕਾਨੂੰਨ ਦੀ ਉਲੰਘਣਾ ਹੈ ਤਾਂ?
ਇਹਨੂੰ ਤੁਸੀਂ ਕਾਨੂੰਨ ਦੀ ਉਲੰਘਣਾ ਨਾ ਕਹੋ, ਇਹਨੂੰ ਤਾਂ ਤੁਸੀਂ ਸਿੱਧੇ ਰੂਪ 'ਚ ਜ਼ਬਾਨਬੰਦੀ ਕਹੋ ਕਿ ਤੁਹਾਡੇ ਮੂੰਹ ਤੇ ਹੱਥ ਰੱਖ ਲਿਆ ਕਿ ਤੁਸੀਂ ਬਸ ਬੋਲਣਾ ਕੁਛ ਨਹੀਂ ਤੇ ਜਿਵੇਂ ਅਸੀਂ ਦਿਖਾ ਰਹੇ ਹਾਂ ਉਵੇਂ ਦੇਖੀ ਚੱਲੋ। ਇੱਕ ਪਾਸੇ ਤਾਂ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਜਿੱਥੇ ਗੱਲਾਂ ਹੋਣਗੀਆਂ ਸ਼ਹੀਦਾਂ ਦੀਆਂ, ਜਿੱਥੇ ਗੱਲਾਂ ਹੋਣਗੀਆਂ ਸੰਵਿਧਾਨ ਦੀਆਂ, ਜਿੱਥੇ ਗੱਲਾਂ ਹੋਣਗੀਆਂ ਲੋਕਤੰਤਰੀ ਢਾਂਚੇ ਦੀਆਂ। ਪਰ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਸੰਵਿਧਾਨ ਦੇ ਵਿੱਚ ਜਿਹੜੇ ਸਾਨੂੰ ਹੱਕ ਮਿਲੇ ਆ, ਨਾ ਬੋਲਣ ਦਾ, ਨਾ ਸਿੱਖਿਆ ਦਾ, ਨਾ ਆਪਦੇ ਹੱਕ ਮੰਗਣ ਦਾ, ਤੇ ਫਿਰ ਸਾਡੇ ਅਧਿਕਾਰ ਜਿਹੜੇ ਸਾਰੇ ਉਹ ਕਿੱਧਰ ਗਏ? ਸਾਰੇ ਕੁਚਲਤੇ। ਤੇ ਫਿਰ ਇਹ ਕਿਸ ਰੂਪ ਦੀ ਆਜ਼ਾਦੀ ਹੈ?
ਮਾਸਟਰ ਦੇ ਮੁੰਡੇ ਦੀ ਸਰਕਾਰ ਪੰਜਾਬ ਦੇ ਵਿੱਚ ਆ, ਸ਼ਾਇਦ ਇਸੇ ਕਰਕੇ ਮਾਸਟਰਾਂ ਦਾ ਤਿਉ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਜ਼ਿਆਦਾ ਆਉਂਦਾ ਆ। ਆਉਣਾ ਚਾਹੇ ਨੇੜੇ ਤੇੜੇ ਹੋਵੇ, 60-60 ਕਿਲੋਮੀਟਰ ਦੂਰ ਤੋਂ ਪਹਿਲਾਂ ਮਾਸਟਰਾਂ ਨੂੰ ਡਿਟੇਨ ਕਰ ਲਿਆ ਜਾਂਦਾ ਆ। ਹਾਲਾਂਕਿ ਇਹ ਪਿਛਲੇ ਸਮੇਂ 'ਚ ਵੀ ਹੁੰਦਾ ਆ, ਇਸ ਸਰਕਾਰ ਦੀ ਮੈਂ ਗੱਲ ਕਰ ਰਿਹਾ, ਇਸ ਸਰਕਾਰ ਜਦੋਂ ਤੋਂ ਇਹ ਸਰਕਾਰ ਆਈ ਆ ਉਦੋਂ ਤੋਂ ਇਹ ਹੁੰਦਾ ਆ। ਅੱਜ ਦੀ ਗੱਲ ਕਰਾਂ ਤਾਂ ਮੁੱਖ ਮੰਤਰੀ ਸਾਹਿਬ ਨੇ 15 ਅਗਸਤ ਦੇ ਲਈ ਫਰੀਦਕੋਟ ਦੇ ਵਿੱਚ ਆਉਣਾ ਸੀ, ਆਏ ਉਹ ਅੱਜ 14 ਅਗਸਤ ਨੂੰ ਨੇ। ਤਾਂ 14 ਅਗਸਤ ਨੂੰ ਹੀ ਤੜਕਸਾਰ ਪੁਲਿਸ ਜਿਹੜੀ ਆ ਉਹ ਬੇਰੁਜ਼ਗਾਰ ਅਧਿਆਪਕਾਂ ਦੇ ਘਰਾਂ ਤੱਕ ਪਹੁੰਚ ਜਾਂਦੀ ਆ। ਹਾਲਾਂਕਿ ਕਿਸੇ ਤਰ੍ਹਾਂ ਦਾ ਕੋਈ ਪ੍ਰੋਟੈਸਟ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਦਾ, ਜੇ 14 ਦੀ ਗੱਲ ਕਰਾਂ, 14 ਤਰੀਕ ਨੂੰ ਨਹੀਂ ਰੱਖਿਆ ਹੋਇਆ ਸੀ, ਪਰ ਫਿਰ ਵੀ ਅਧਿਆਪਕਾਂ ਨੂੰ ਡਿਟੇਨ ਕੀਤਾ ਜਾਂਦਾ ਆ ਵੱਖੋ ਵੱਖ ਜਗ੍ਹਾ ਦੇ ਉੱਪਰ। ਆਖਰ ਐਸੀ ਕਿਹੜੀ ਗੱਲ ਆ ਕਿ ਜਿਹੜੀ ਗੱਲ ਤੋਂ ਹੁਣ ਡਰ ਲੱਗਦਾ? ਐਸੇ ਕਿਹੜੇ ਸਵਾਲ ਨੇ ਜਿਹਨਾਂ ਤੋਂ ਡਰ ਲੱਗਦਾ ਕਿ ਭਾਈ ਜੇਕਰ ਕੋਈ ਪ੍ਰੋਗਰਾਮ ਨਹੀਂ ਰੱਖਿਆ ਫਿਰ ਵੀ ਡਿਟੇਨ ਕਰ ਲਿਆ ਜਾਂਦਾ? ਬੇਰੁਜ਼ਗਾਰ ਆਗੂ ਬਾਈ ਹਰਵਿੰਦਰ ਗਰੇਵਾਲ ਮੇਰੇ ਨਾਲ ਹੋਣਗੇ। ਸਵੇਰੇ ਇਹਨਾਂ ਦੇ ਘਰੇ ਵੀ ਪੁਲਿਸ ਆਉਂਦੀ ਹੈ ਤੇ ਉਸ ਤੋਂ ਬਾਅਦ ਡਿਟੇਨ ਕਰਕੇ ਇਹਨਾਂ ਨੂੰ ਅੱਜ ਸ਼ਾਮ ਤੱਕ ਰੱਖਿਆ ਜਾਂਦਾ ਆ। ਕੀ ਦੱਸਿਆ ਪੁਲਿਸ ਦੇ ਵੱਲੋਂ, ਕੀ ਕਾਰਨ ਦੱਸੇ, ਉਹ ਜਾਣਾਂਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ। ਬਾਈ ਸਵਾਗਤ rmb television ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਾਸਟਰ ਦੇ ਪੁੱਤ ਦੀ ਸਰਕਾਰ ਆ ਤੇ ਲੱਗਦਾ ਮੈਨੂੰ ਮਾਸਟਰ ਦੇ ਪੁੱਤ ਨੂੰ ਫਿਰ ਹੁਣ ਮਾਸਟਰਾਂ ਦੇ ਨਾਲ ਤਿਆਓ ਬਹੁਤ ਜ਼ਿਆਦਾ ਹਨਾ, ਵੀ ਜਿੱਥੇ ਵੀ ਆਉਣਾ ਹੁੰਦਾ ਤੇ ਉੱਥੇ ਪਹਿਲਾਂ ਡਿਟੇਨ ਮਾਸਟਰਾਂ ਨੂੰ ਕੀਤਾ ਜਾਂਦਾ।
ਬਿਲਕੁਲ ਜੀ, ਇਹੀ ਲੱਗ ਰਿਹਾ ਵੀ ਜਾਂ ਤਾਂ ਇਹ ਜ਼ਿਆਦਾ ਮੋਹ ਹੈ ਤੇ ਜਾਂ ਫਿਰ ਕੋਈ ਡਰ ਸਤਾ ਰਿਹਾ ਹੈ। ਤੇ ਪਰ ਇਹ ਗੱਲ ਸਾਨੂੰ ਸਮਝ ਨਹੀਂ ਆ ਰਹੀ ਵੀ ਸਾਡੇ ਤੋਂ ਡਰ ਕਾਹਦਾ ਹੈ, ਕਿਉਂਕਿ ਪਿਛਲੇ 3.5 ਸਾਲ ਤੋਂ ਸਰਕਾਰ ਬਣੀ ਹੋਈ ਆ ਤੇ ਇਹ ਗੱਲ ਇੱਕ ਵਾਰੀ ਨਹੀਂ, ਬਹੁਤ ਵਾਰ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਚੁੱਕੇ ਹਾਂ ਕਿ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਹਾਲੇ ਤੱਕ ਚਾਹੇ ਉਹ ਮਾਸਟਰ ਕੇਡਰ ਹੋਵੇ, ਚਾਹੇ ਉਹ ਲੈਕਚਰਰ ਕੇਡਰ ਹੋਵੇ, ਉਹਦੀ ਇੱਕ ਵੀ ਭਰਤੀ ਇਹਨਾਂ ਦੀ ਸਰਕਾਰ ਵੱਲੋਂ ਕੀਤੀ ਨਹੀਂ ਗਈ, ਜਦਕਿ ਇਹਨਾਂ ਦੀ ਸਰਕਾਰ ਭਰਤੀਆਂ ਰੱਦ ਕਰਨ ਵਾਲੀ ਸਰਕਾਰ ਬਣ ਗਈ, ਜਿਹਦੇ ਚੋਂ 343 ਲੈਕਚਰਰ ਭਰਤੀ ਰੱਦ ਹੋਈ, 1158 ਲੈਕਚਰਰ ਭਰਤੀ ਸੁਪਰੀਮ ਕੋਰਟ ਚੋਂ ਰੱਦ ਹੋਈ, ਬਹੁਤ ਵੱਡਾ ਫੇਲੀਅਰ ਰਿਹਾ ਸਰਕਾਰ ਦਾ। ਆ ਹੁਣ 2 ਦਿਨ ਪਹਿਲਾਂ 2000 ਜਿਹੜੇ ਪੀਟੀਆਈ ਰੱਖਣੇ ਸੀ, ਉਹ ਇਸ਼ਤਿਹਾਰ ਵੀ ਵਾਪਸ ਲੈ ਲਿਆ। ਨਵੇਂ ਬੰਦੇ ਤਾਂ ਕੀ ਰੱਖਣੇ ਸੀ, ਇਸ਼ਤਿਹਾਰ ਵੀ ਵਾਪਸ ਹੋ ਰਹੇ ਆ। ਤੇ ਦੂਸਰੇ ਪਾਸੇ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਆ, ਜਿਹੜਾ ਅਸੀਂ ਸਿਰਫ ਮੁੱਖ ਮੰਤਰੀ ਤੋਂ ਜਾਂ ਸਿੱਖਿਆ ਮੰਤਰੀ ਤੋਂ ਹੋਰ ਕੁਝ ਨਹੀਂ ਮੰਗਣਾ, ਅਸੀਂ ਤਾਂ ਸਿਰਫ ਆਪਦਾ ਬਣਦਾ ਹੋਇਆ ਹੱਕ ਮੰਗ ਰਹੇ ਹਾਂ ਵੀ ਸਾਡੀਆਂ ਜਿਹੜੀਆਂ ਪੋਸਟਾਂ ਬਣਦੀਆਂ ਉਹ ਦਿਓ। ਪਰ ਹੁਣ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਤਾਂ ਜ਼ਿਆਦਾ ਹੀ ਡਰ ਜਾਂਦੇ ਆ, ਕਿਉਂਕਿ ਜਦੋਂ ਇੰਨਾ ਡਰਦੇ ਆ ਤੇ ਇਸੇ ਡਰ ਚੋਂ ਫਿਰ ਜਿਹੜੀ ਪੁਲਿਸ ਹੈ ਉਹ ਸਾਡੇ ਘਰਾਂ ਦੇ ਵਿੱਚ ਲਗਭਗ ਸਵੇਰੇ 3 3:30 ਵਜੇ ਪਹੁੰਚ ਜਾਂਦੀ ਹੈ। 3 3:30 ਵਜੇ ਪੁਲਿਸ ਆਉਂਦੀ ਆ ਤੇ ਘਰਾਂ ਦੇ ਵਿੱਚ ਡਿਟੇਨ ਕਰਦੀ ਆ ਜਾਂ ਫਿਰ ਕੁਛ ਆਗੂਆਂ ਨੂੰ ਥਾਣਿਆਂ 'ਚ ਵੀ ਰੱਖਦੀ ਆ, ਤੇ ਇਹ ਇੱਕ ਕਿਸਮ ਦੀ ਜ਼ਬਾਨਬੰਦੀ ਆ। ਤੇ ਦੂਸਰੇ ਪਾਸੇ ਮੈਂ ਤਾਂ ਇਹਨੂੰ ਇਹੀ ਕਹੂੰਗਾ ਕਿ ਸਿੱਧੇ ਰੂਪ 'ਚ ਜਿਹੜਾ ਪੁਲਿਸ ਸਟੇਟ ਬਣਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਿ ਪੁਲਿਸ ਨੂੰ ਸਾਰੀ ਪਾਵਰ ਦਿੱਤੀ ਜਾਂਦੀ ਹੈ ਵੀ ਤੁਸੀਂ ਡਿਟੇਨ ਕਰੋ ਜੀ, ਜਿਸ ਤਰ੍ਹਾਂ ਰੱਖੋ, ਮੋਬਾਈਲ ਫੋਨ ਫੜੋ, ਘਰ ਦੀ ਤਲਾਸ਼ੀ ਲਓ, ਮਤਲਬ ਕਿ ਇਸ ਪੱਖ ਨਾਲ ਮੈਂ ਸਮਝਦਾ ਵੀ ਇਹ ਇੱਕ ਕਿਸਮ ਦੀ ਜਲਾਲਤ ਹੈ। ਤੇ ਦੂਸਰਾ ਸਰਕਾਰ ਤੇ ਲਾਹਨਤ ਵੀ ਆ ਕਿ ਸਰਕਾਰ ਜਿਹੜੀ ਹੈਗੀ ਆ ਸਾਡੀਆਂ ਮੰਗਾਂ ਸੁਣਨ ਦੀ ਬਜਾਏ ਸਾਡਾ ਮੂੰਹ ਬੰਦ ਕਰ ਰਹੀ ਹੈ। ਤੇ ਦੂਸਰੇ ਪਾਸੇ ਤੁਸੀਂ ਤਰਾਸਦੀ ਦੇਖੋ ਸਾਡੇ ਮੁਲਕ ਦੀ ਕਿ ਇੱਕ ਪਾਸੇ ਤਾਂ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਜਿੱਥੇ ਗੱਲਾਂ ਹੋਣੀਆਂ ਸ਼ਹੀਦਾਂ ਦੀਆਂ, ਜਿੱਥੇ ਗੱਲਾਂ ਹੋਣੀਆਂ ਸੰਵਿਧਾਨ ਦੀਆਂ, ਜਿੱਥੇ ਗੱਲਾਂ ਹੋਣਗੀਆਂ ਲੋਕਤੰਤਰੀ ਢਾਂਚੇ ਦੀਆਂ। ਪਰ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਸੰਵਿਧਾਨ ਦੇ ਵਿੱਚ ਜਿਹੜੇ ਸਾਨੂੰ ਹੱਕ ਮਿਲੇ ਆ, ਨਾ ਬੋਲਣ ਦਾ, ਨਾ ਸਿੱਖਿਆ ਦਾ, ਨਾ ਆਪਦੇ ਹੱਕ ਮੰਗਣ ਦਾ, ਤੇ ਫਿਰ ਸਾਡੇ ਅਧਿਕਾਰ ਜਿਹੜੇ ਸਾਰੇ ਉਹ ਕਿੱਧਰ ਗਏ? ਸਾਰੇ ਕੁਚਲਤੇ। ਤੇ ਫਿਰ ਇਹ ਕਿਸ ਰੂਪ ਦੀ ਆਜ਼ਾਦੀ ਹੈ?
ਪਰ ਤੁਸੀਂ ਇਹ ਦੱਸੋ, ਤੁਹਾਡਾ ਅੱਜ ਕਿਸੇ ਤਰ੍ਹਾਂ ਦਾ ਕੋਈ ਪ੍ਰੋਟੈਸਟ, ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਤੁਹਾਡਾ ਸੀ ਕਿ ਜਿਸ ਦੇ ਤਹਿਤ ਤੁਹਾਨੂੰ ਅੱਜ ਜਿਹੜਾ ਹੈਗਾ ਡਿਟੇਨ ਕੀਤਾ ਗਿਆ, ਕੋਈ ਪ੍ਰੋਗਰਾਮ ਸੀ ਤੁਹਾਡਾ?
ਸਾਡਾ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਜੀ ਜਿਹੜਾ ਪ੍ਰੋਗਰਾਮ ਸੀ, ਉਹ ਸੀਗਾ ਸੰਗਰੂਰ ਵਿਖੇ ਪੱਕਾ ਧਰਨਾ ਸ਼ੁਰੂ ਕਰਨਾ ਸੀ। ਹੁਣ ਪੱਕਾ ਧਰਨਾ ਕਿਵੇਂ ਸ਼ੁਰੂ ਕਰਨਾ ਸੀ? ਉਹ ਇਸ ਕਰਕੇ ਸ਼ੁਰੂ ਕਰਨਾ ਸੀ ਕਿ ਜਿਹੜੀਆਂ ਸਰਕਾਰ ਵੱਲੋਂ ਮੀਟਿੰਗਾਂ ਦੇ ਲੈਟਰ ਜਾਰੀ ਹੁੰਦੇ ਆ, ਪਰ ਮੀਟਿੰਗ ਹੁੰਦੀ ਨਹੀਂ, ਐਨ ਮੌਕੇ ਤੇ ਆ ਕੇ ਲੈਟਰ ਦੁਬਾਰੇ ਆ ਜਾਂਦਾ ਵੀ ਆਹ ਮੀਟਿੰਗ ਤੁਹਾਡੀ ਜੀ 20 ਦਿਨ ਬਾਅਦ ਹੋ ਗਈ, ਅੱਜ ਸਿੱਖਿਆ ਮੰਤਰੀ ਵਿਹਲੇ ਨਹੀਂ, ਅੱਜ ਮੁੱਖ ਮੰਤਰੀ ਵਿਹਲੇ ਨਹੀਂ। ਚਲੋ ਮੁੱਖ ਮੰਤਰੀ ਨੇ ਤਾਂ ਕਿਸੇ ਜਥੇਬੰਦੀ ਨਾਲ ਮੀਟਿੰਗ ਕਰਨੀ ਵਾਜਬ ਸਮਝੀ ਨਹੀਂ, ਕਿਉਂਕਿ ਉਹ ਤਾਂ ਹੁਣ ਸ਼ਾਇਦ ਆਮ ਤੋਂ ਵੀ ਮੈਨੂੰ ਲੱਗਦਾ ਉਹਨਾਂ ਦੇ ਨਾਂ ਨਾਲ ਜੇ ਆਪਾਂ ਤਿੰਨ ਵਾਰੀ ਖਾਸ ਲਾ ਦਈਏ, ਇਹ ਵੀ ਥੋੜ੍ਹਾ ਮੈਨੂੰ ਲੱਗਦਾ। ਉਹ ਤਾਂ ਬਹੁਤ ਖਾਸ ਹੋ ਗਏ ਨੇ ਵੀ ਉਹ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਸ ਤੋਂ ਬਾਅਦ ਹੁਣ ਉਹ ਕਿਸੇ ਹੋਰ ਗ੍ਰਹਿ ਤੇ ਰਹਿਣਾ ਸ਼ੁਰੂ ਕਰਨਗੇ ਮੈਨੂੰ ਲੱਗਦਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਤਾਂ ਹੁਣ ਉਹ ਪਸੰਦ ਹੀ ਨਹੀਂ ਕਰਦੇ। ਉਹ ਤਾਂ ਪਹਿਲਾਂ ਹੀ ਜਦੋਂ ਬਤੌਰ MP ਹੁੰਦੇ ਸੀ ਉਦੋਂ ਕਿਤੇ ਨਾ ਕਿਤੇ ਆਮ ਹੁੰਦੇ ਸੀ, ਤੇ ਹੁਣ ਤਾਂ ਉਹ ਬਹੁਤ ਖਾਸ ਹੋ ਗਏ। ਤਾਂ ਇਸ ਕਰਕੇ ਉਸ ਦੇ ਡਰ ਤੋਂ ਕਿ ਉਹ ਜਿਹੜਾ ਸਾਡਾ ਪ੍ਰੋਟੈਸਟ ਹੈ ਵੀ ਉਹ ਸਫਲ ਨਾ ਹੋਵੇ, ਤੇ ਅਸੀਂ ਪ੍ਰੋਟੈਸਟ ਸਿਰਫ ਇਸ ਕਰਕੇ ਮੰਗ ਰਹੇ ਹਾਂ ਵੀ ਸਾਡੀ ਇੱਕ ਵਾਰੀ ਗੱਲ ਤਾਂ ਸੁਣ ਲਓ, ਵੀ ਸਾਡੀ ਇੱਕ ਵਾਰੀ ਕੋਈ ਮੰਗ ਤਾਂ ਤੁਸੀਂ ਸੁਣੋ, ਤੇ ਫੇਰ ਹੀ ਅਸੀਂ ਤੁਹਾਡੇ ਨਾਲ ਕੋਈ ਰਾਬਤਾ ਕਰਾਂਗੇ। ਤੇ ਇਹ ਤਾਂ ਜੀ ਬਸ ਤੁਸੀਂ ਐਂ ਲਾ ਲਓ ਵੀ ਫਿਰ ਬਿਲਕੁਲ ਜਿਹੜਾ ਜ਼ਬਾਨਬੰਦੀ ਤੇ ਉਤਰਿਆ ਏ ਵੀ ਹੁਣ ਇਸ ਤੋਂ ਅੱਗੇ ਤਾਂ ਫਿਰ ਕੁਝ ਨਹੀਂ।
ਜਦੋਂ ਪੁਲਿਸ ਤੁਹਾਡੇ ਘਰ ਦੇ ਵਿੱਚ ਆਉਂਦੀ, ਤੁਸੀਂ ਪੁੱਛਿਆ ਪੁਲਿਸ ਨੂੰ ਕਿ ਭਾਈ ਮੈਨੂੰ ਮੇਰਾ ਕਸੂਰ ਦੱਸੋ, ਤੁਸੀਂ ਮੈਨੂੰ ਡਿਟੇਨ ਕਰ ਰਹੇ ਹੋ, ਕਸੂਰ ਦੱਸੋ ਮੇਰਾ?
ਦੇਖੋ ਜੀ, ਪੁਲਿਸ ਨੂੰ ਜਦੋਂ ਇਹ ਸਵਾਲ ਹੁੰਦਾ ਤਾਂ ਪੁਲਿਸ ਵਾਲੇ ਤਾਂ ਇਹੀ ਕਹਿੰਦੇ ਆ ਵੀ ਜੀ ਸਾਨੂੰ ਤਾਂ ਉੱਪਰੋਂ ਆਰਡਰ ਨੇ। ਹੁਣ ਉੱਪਰੋਂ ਆਰਡਰ ਉਹਨਾਂ ਨੂੰ ਕਿੱਥੋਂ ਆਉਂਦੇ ਆ? ਵੀ ਜਾਂ ਤਾਂ ਜਮਾਂ ਹੀ ਉੱਪਰੋਂ ਆਉਂਦੇ ਨੇ, ਉਹ ਹੁਣ ਕਿਹੜੇ ਕਿਸਮ ਦੇ ਆਰਡਰ ਨੇ? ਹਾਂ, ਇਹਦੇ 'ਚ ਇਹ ਗੱਲ ਜ਼ਰੂਰ ਹੈ ਵੀ ਪੁਲਿਸ ਸਾਨੂੰ ਜ਼ਬਾਨੀ ਤਾਂ ਕਹਿ ਦਿੰਦੀ ਆ ਕਿ ਵੀ ਸਾਨੂੰ ਤਾਂ ਜੀ ਉੱਪਰੋਂ ਆਰਡਰ ਨੇ, ਚੰਡੀਗੜ੍ਹੋਂ ਡਿਟੇਨ ਕਰਨ ਦੇ ਹੁਕਮ ਨੇ, SSP ਸਾਹਿਬ ਦੇ ਹੁਕਮ ਨੇ ਜਾਂ ਫਲਾਣੇ ਕਿਸੇ ਅਫਸਰ ਦੇ ਹੁਕਮ ਨੇ, ਪਰ ਅੱਜ ਤੱਕ ਉਹਨਾਂ ਨੇ ਲਿਖਤੀ ਰੂਪ 'ਚ ਕੁਝ ਨਹੀਂ ਦਿਖਾਇਆ। ਲਿਖਤੀ ਰੂਪ 'ਚ ਉਹਨਾਂ ਕੋਲੇ ਕੁਝ ਨਹੀਂ ਹੁੰਦਾ, ਬਸ ਇੱਕ ਐਂ ਹੁੰਦਾ ਵੀ ਸਾਡਾ ਤਾਂ ਜੀ ਤੁਹਾਡਾ ਨਾਮ ਦਿੱਤਾ ਹੋਇਆ ਕਿ ਤੁਸੀਂ ਬੇਰੁਜ਼ਗਾਰ ਫਰੰਟ 'ਚ ਕੰਮ ਕਰਦੇ ਹੋ ਤੇ ਤੁਹਾਨੂੰ ਡਿਟੇਨ ਕਰਨ ਦੇ ਹੁਕਮ ਹੈ, ਬਸ ਉਹ ਸਿੱਧੇ ਰੂਪ 'ਚ ਹੀ ਬਸ ਆਉਂਦੇ ਨੇ।
ਤੁਹਾਨੂੰ ਲੱਗਦਾ ਕਾਨੂੰਨ ਦੀ ਉਲੰਘਣਾ ਹੈ ਤਾਂ?
ਦੇਖੋ ਜੀ, ਕਾਨੂੰਨ ਦੀ ਉਲੰਘਣਾ ਦੀ ਗੱਲ ਕਰੀਏ ਤਾਂ ਫਿਰ ਕਾਨੂੰਨ ਦੀ ਉਲੰਘਣਾ ਤਾਂ ਬਹੁਤ ਥਾਵਾਂ ਤੇ ਆ ਕੁੱਲ ਮਿਲਾ ਕੇ। ਇਹ ਤਾਂ ਇਹਨੂੰ ਤੁਸੀਂ ਕਾਨੂੰਨ ਦੀ ਉਲੰਘਣਾ ਨਾ ਕਹੋ, ਇਹਨੂੰ ਤਾਂ ਤੁਸੀਂ ਸਿੱਧੇ ਰੂਪ 'ਚ ਜ਼ਬਾਨਬੰਦੀ ਕਹੋ ਕਿ ਤੁਹਾਡੇ ਮੂੰਹ ਤੇ ਹੱਥ ਰੱਖ ਲਿਆ ਕਿ ਤੁਸੀਂ ਬਸ ਬੋਲਣਾ ਕੁਛ ਨਹੀਂ ਤੇ ਜਿਵੇਂ ਅਸੀਂ ਦਿਖਾ ਰਹੇ ਹਾਂ ਉਵੇਂ ਦੇਖੀ ਚੱਲੋ।
ਤੇ ਫਿਰ ਡਰ ਮੁੱਖ ਮੰਤਰੀ ਸਾਹਿਬ ਨੂੰ ਹੁਣ ਡਰ ਇਸ ਕਿਹੜੀ ਗੱਲ ਦਾ? ਜਿਵੇਂ ਤੁਸੀਂ ਕਿਹਾ ਵੀ ਇਸ ਤਾਪ ਦੇ ਹੱਕ ਮੰਗਦੇ ਆ, ਸਾਡੇ ਤਾਂ ਕੋਈ ਸਵਾਲ ਨੇ ਉਹ ਮੁੱਖ ਮੰਤਰੀ ਸਾਹਿਬ ਤੱਕ ਨੇ। ਫਿਰ ਮੁੱਖ ਮੰਤਰੀ ਸਾਹਿਬ, ਕਿਉਂਕਿ ਮੁੱਖ ਮੰਤਰੀ ਸਾਹਿਬ ਜਦੋਂ MP ਹੁੰਦੇ ਸੀ ਉਦੋਂ ਖੁਦ ਹੀ ਕਹਿੰਦੇ ਹੁੰਦੇ ਸੀ ਨਾ ਕਿ ਯਾਰ ਲੀਡਰ ਆਉਂਦੇ ਆ, ਲੀਡਰਾਂ ਨੂੰ ਸਵਾਲ ਕਰਿਆ ਕਰੋ, ਸਵਾਲ ਪੁੱਛਿਆ ਕਰੋ, ਇਹ ਨੌਕਰ ਹੁੰਦੇ ਨੇ। ਤਾਂ ਫਿਰ ਹੁਣ ਉਹ ਮੁੱਖ ਮੰਤਰੀ ਸਾਹਿਬ ਨੂੰ ਡਰ ਕਿਹੜੀ ਗੱਲ ਦਾ ਲੱਗਣ ਲੱਗ ਪਿਆ?
ਦੇਖੋ ਜੀ, ਪੰਜਾਬੀ ਦੀ ਇੱਕ ਕਹਾਵਤ ਹੈ, ਕਹਿੰਦਾ ਪੱਲੇ ਨਹੀਂ ਧੇਲਾ ਜਿੰਦ ਕਰਦੀ ਮੇਲਾ ਮੇਲਾ। ਪੰਜਾਬ ਸਰਕਾਰ ਦੀ ਸਥਿਤੀ ਇਹੀ ਹੋਈ ਹੋਈ ਹੈ, ਪੱਲੇ ਇਹਨਾਂ ਦੇ ਕੱਖ ਨਹੀਂ। ਤੇ ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਆ ਜੀ ਰੰਗਲਾ ਪੰਜਾਬ ਬਣਾ ਦਿਆਂਗੇ। ਹੁਣ ਆਹ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਐਂ ਬਣੂਗਾ? ਤੁਸੀਂ ਜਿਹੜੀ ਤੁਹਾਡੀ ਸਟੇਟ ਦੇ ਵਿੱਚ ਜਿਹੜੇ ਬੰਦਿਆਂ ਨੂੰ ਤੁਸੀਂ ਰੁਜ਼ਗਾਰ ਦੇਣਾ ਹੈ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਬੱਚਿਆਂ ਦਾ ਭਵਿੱਖ ਰੌਸ਼ਨ ਕਰਨਾ ਹੈ, ਤੇ ਉਹਨਾਂ ਨੂੰ ਤਾਂ ਤੁਸੀਂ ਪਹਿਲਾਂ ਹੀ ਜਲਾਲਤ ਦੇਈ ਜਾਂਦੇ ਹੋ, ਤੇ ਫੇਰ ਤੁਸੀਂ ਕਹਿੰਦੇ ਹੋ ਵੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਇਹ ਕਿਸ ਕਿਸਮ ਦਾ ਰੰਗਲਾ ਪੰਜਾਬ ਹੈ? ਇਹ ਕਿਹੜੇ ਕਿਸਮ ਦਾ ਰੰਗਲਾ ਪੰਜਾਬ ਹੈ?
ਹੁਣ ਤੱਕ ਟਰੱਕਾਂ ਦੇ ਮਗਰ ਲਿਖਿਆ ਪੜਿਆ ਅਸੀਂ ਵੀ ਰੰਗਲਾ ਪੰਜਾਬ, ਤੇ ਮੈਨੂੰ ਲੱਗਦਾ ਵੀ ਉਹ ਰੰਗਲੇ ਪੰਜਾਬ ਤੋਂ ਹੁਣ ਅਸੀਂ ਜ਼ਬਾਨਬੰਦੀ ਵਾਲੇ ਰੰਗਲੇ ਪੰਜਾਬ ਤੇ ਪਹੁੰਚ ਗਏ, ਵੀ ਜਿਹੜਾ ਰੰਗਲਾ ਪੰਜਾਬ ਆ ਉਹ ਜ਼ਬਾਨਬੰਦੀ ਵਾਲਾ ਹੋਊਗਾ, ਵੀ ਜਿਹੜਾ ਕੁਝ ਤੁਹਾਨੂੰ ਦਿਖਾਇਆ ਜਾਂਦਾ ਜੀ ਅੱਖਾਂ ਤੇ ਪੱਟੀ ਬੰਨ੍ਹ ਕੇ ਦੇਖੀ ਚੱਲੋ, ਪਰ ਬੋਲੋ ਨਾ, ਪਰ ਜਿਹੜਾ ਬੋਲੂਗਾ ਉਹ ਚੁੱਭੂਗਾ। ਦੂਸਰੇ ਪਾਸੇ ਡਰ ਜਿਹੜਾ ਹੈਗਾ, ਦੇਖੋ ਡਰ ਹਮੇਸ਼ਾ ਹੀ ਹਕੂਮਤਾਂ ਨੂੰ ਲੋਕਾਂ ਦਾ ਰਿਹਾ ਹੈ, ਹਕੂਮਤ ਨੂੰ ਡਰ ਹਮੇਸ਼ਾ ਹੀ, ਇਹ ਇਸ ਚੀਜ਼ ਦਾ ਇਤਿਹਾਸ ਗਵਾਹ ਹੈ, ਇਹਨੂੰ ਤੁਸੀਂ ਝੁਠਲਾ ਨਹੀਂ ਸਕਦੇ। ਤੇ ਮੈਨੂੰ ਲੱਗਦਾ ਵੀ ਹੁਣ ਜਿਵੇਂ ਜਿਵੇਂ 2027 ਨੇੜੇ ਆ ਰਿਹਾ, ਕਿਉਂਕਿ ਇੱਕ ਚੀਜ਼ ਹੋਰ ਹੈ, ਤੁਸੀਂ ਇੱਕ ਦੇਖੋ ਵੀ ਅਸੀਂ ਫੇਰ ਉਹ ਜਿਹੜੀਆਂ ਸਾਡੀਆਂ ਪੜ੍ਹਾਈ ਵਾਲੀਆਂ ਗੱਲਾਂ ਅਸੀਂ ਇੱਥੇ ਕਰਦੇ ਹਾਂ ਕਿ 27 ਜਿਹੜੀ ਚੀਜ਼ ਹੈ ਨਾ, 27 ਦਾ ਮਤਲਬ ਸਤਾਉਣਾ ਵੀ ਹੋ ਸਕਦਾ, 27 ਸਤਾਉਣਾ, ਇਹ ਮੈਨੂੰ ਲੱਗਦਾ 27 ਸਤਾ ਰਿਹਾ ਹੁਣ। ਇਹ 27 ਤੋਂ ਸਤੇ ਹੋਏ ਨੇ, ਇਹਨਾਂ ਨੂੰ ਲੱਗਦਾ ਵੀ ਜਦੋਂ ਅਸੀਂ ਪਿੰਡਾਂ 'ਚ ਜਾਣਾ ਹੈ ਤੇ ਉਦੋਂ ਫਿਰ ਸਾਡੇ ਮੂੰਹ ਦੇ ਉੱਤੇ ਸਵਾਲ ਵੱਜਣੇ ਨੇ, ਤੇ ਇਹਨਾਂ ਸਵਾਲਾਂ ਦਾ ਜਵਾਬ ਹੀ ਕੋਈ ਨਹੀਂ, ਇਹਨਾਂ ਸਵਾਲਾਂ ਦਾ ਉਹਨਾਂ ਕੋਲੇ ਜਵਾਬ ਨਹੀਂ। ਇਸੇ ਡਰ ਕਰਕੇ ਉਹ ਜ਼ਬਾਨਬੰਦੀ ਤੇ ਉਤਰੇ ਹੋਏ ਨੇ ਕਿ ਜਿੰਨਿਆਂ ਨੂੰ ਰੋਕਿਆ ਸਕਦਾ ਰੋਕ ਲਓ ਜੀ, ਜਿਹਨੂੰ ਚੁੱਪ ਕਰਾਇਆ ਜਾ ਸਕਦਾ ਚੁੱਪ ਕਰਾ ਦਿਓ, ਜਿਹਤੇ ਕੋਈ ਪਰਚਾ ਕੱਟਿਆ ਜਾ ਸਕਦਾ ਉਹ ਤੇ ਪਰਚਾ ਕੱਟ ਦਿਓ, ਹਨਾ। ਇਹ ਕੋਈ ਇੱਕ ਤਬਕੇ ਨਾਲ ਨਹੀਂ, ਇਹ ਕੋਈ ਬੇਰੁਜ਼ਗਾਰਾਂ ਨਾਲ ਨਹੀਂ ਹੋ ਰਿਹਾ, ਇਹ ਹਰੇਕ ਤਬਕੇ ਨਾਲ ਹੋ ਰਿਹਾ।
ਪਰ ਇੱਕ ਚੀਜ਼ ਹੋਰ ਵੀ ਆ, ਤੁਸੀਂ ਤਾਂ ਹੁਣ ਤੁਸੀਂ ਜਿਵੇਂ ਹੁਣ ਪ੍ਰਾਈਵੇਟ ਤੌਰ ਤੇ ਕਾਲਜ ਦੇ ਵਿੱਚ ਪੜ੍ਹਾਉਂਦੇ ਹੋ, ਜਿਹੜੇ ਹੋਰ ਵੀ ਕਿਸੇ ਨੂੰ ਨਜ਼ਰਬੰਦ ਕੀਤਾ ਗਿਆ ਪੜ੍ਹਾਉਂਦੇ ਨੇ, ਫਿਰ ਤੁਸੀਂ ਤਾਂ ਅੱਜ ਪੜ੍ਹਾਉਣ ਦੇ ਲਈ ਵੀ ਜਾਣਾ ਸੀ, ਕਿ ਪੜ੍ਹਾਉਣ ਦੇ ਲਈ ਤੁਹਾਨੂੰ ਜਾਣ ਦਿੱਤਾ ਗਿਆ?
ਨਹੀਂ ਜੀ, ਬਿਲਕੁਲ ਵੀ ਨਹੀਂਗਾ। ਇੱਥੋਂ ਤੱਕ ਕਿ ਜਿਹੜੇ ਪੁਲਿਸ ਦੇ ਆਫੀਸਰ ਮੇਰੇ ਘਰ ਸੀਗੇ, ਉਹਨਾਂ ਨੂੰ ਕਾਫੀ ਰਿਕੁਐਸਟ ਵੀ ਕੀਤੀਆਂ ਵੀ ਭਾਈ ਚਲੋ ਤੁਸੀਂ ਮੇਰੇ ਨਾਲ ਚੱਲ ਵੜੋ, ਜਾਂ ਕੋਈ ਵੀ ਕਿਸੇ ਵੀ ਕਿਸਮ ਦਾ ਆਪਣਾ ਹੁੰਦਾ, ਉਹ ਹਰ ਕਿਸਮ ਦਾ ਜਿਹੜਾ ਵਾਸਤਾ ਪਾਇਆ ਗਿਆ, ਪਰ ਨਹੀਂ, ਉਹ ਕਹਿੰਦੇ ਜੀ ਸਾਡੇ ਤਾਂ ਉੱਪਰੋਂ ਹੀ ਆਰਡਰ ਨੇ ਤੇ ਅਸੀਂ ਤੁਹਾਨੂੰ ਜਿਹੜੀ ਉਹ ਆਗਿਆ ਨਹੀਂ ਦੇ ਸਕਦੇ।
ਮਤਲਬ ਪੜ੍ਹਾਈ ਜ਼ਰੂਰੀ ਨਹੀਂ ਆ, ਮੁੱਖ ਮੰਤਰੀ ਸਾਹਿਬ ਨੂੰ ਕਿਤੇ ਕੋਈ ਸਵਾਲ ਨਾ ਹੋ ਜੇ, ਕਿਤੇ ਕੁਛ ਨਾ ਹੋ ਜੇ, ਉਹ ਜ਼ਰੂਰੀ ਵੀ ਪੜ੍ਹਾਈ ਕੋਈ ਜ਼ਰੂਰੀ ਨਹੀਂ।
ਦੇਖੋ ਜੀ, ਇਹੀ ਤਾਂ ਸਾਡੇ ਮੁਲਕ ਦੀ ਤਰਾਸਦੀ ਆ, ਇਹਨੂੰ ਹੋਰ ਆਪਾਂ ਕੀ ਕਹਾਂਗੇ। ਜਿਹੜੀ ਤਰਾਸਦੀ ਆ ਉਹ ਇਹੀ ਆ ਕਿ ਜਿਵੇਂ ਸਾਡੇ CM ਸਾਹਿਬ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਪੰਜਾਬ ਨੂੰ ਥੱਲੇ ਸਿੱਟ ਰਹੇ ਨੇ, ਉਵੇਂ ਫਿਰ ਕਿਤੇ ਨਾ ਕਿਤੇ ਪੁਲਿਸ ਵੀ ਆਪਦੇ ਆਕਾ ਨੂੰ ਖੁਸ਼ ਕਰਦੀ ਆ ਵੀ ਭਾਈ ਹੁਣ ਤਾਂ ਫਿਰ ਤੁਸੀਂ ਖੁਸ਼ ਹੋਵੋਗੇ ਤਾਂ ਫੇਰ ਹੀ ਅਸੀਂ ਖੁਸ਼ ਹਾਂ ਥੱਲੇ।
ਤੁਸੀਂ ਜਿਵੇਂ ਹੁਣ ਪਿਛਲੇ ਦਿਨਾਂ 'ਚ ਇੱਕ ਵਾਰੀ ਪਹਿਲਾਂ ਤੁਹਾਡੀ ਨਜ਼ਰਬੰਦੀ ਹੋਈ, ਹੁਣ ਫੇਰ ਹੋਈ, ਤੁਹਾਨੂੰ ਨਹੀਂ ਲੱਗਦਾ ਕਿ ਯਾਰ ਜੇ ਆਈਂ ਹਰ ਦਿਨ ਹੀ ਆਈਂ ਚੱਲਣਾ ਤਾਂ ਨਿੱਤ ਹੀ ਇਹਨਾਂ ਨੂੰ ਕਹਿੰਦੇ ਵੀ ਯਾਰ ਸਾਨੂੰ ਬਿਠਾ ਹੀ ਅੰਦਰ ਲਓ, ਤੁਸੀਂ ਨਿਬੇੜੋ ਪਰੇ ਕੰਮ?
ਅਸੀਂ ਤਾਂ ਬਹੁਤ ਵਾਰੀ ਕਹਿੰਦੇ ਇਹਨਾਂ ਨੂੰ, ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਐਂ ਕਰੋ, ਸਾਡੇ ਨਾਲ ਗੱਲ ਕਰ ਲਓ, ਸਾਨੂੰ ਬਿਠਾ ਲਓ, ਜੇਕਰ ਤੁਹਾਨੂੰ ਲੱਗਦਾ ਹੈ ਵੀ ਅਸੀਂ ਗਲਤ ਹੈ, ਸਾਨੂੰ ਜਿਹੜੀ ਮਰਜ਼ੀ ਸਜ਼ਾ ਦੇ ਦਿਓ, ਪਰ ਇਹ ਗਲਤ ਨੇ, ਅਸੀਂ ਸਹੀ ਹਾਂ, ਕਿਉਂਕਿ ਅਸੀਂ ਹੋਰ ਕੁਝ ਨਹੀਂ ਮੰਗ ਰਹੇ, ਅਸੀਂ ਤਾਂ ਆਪਦੇ ਹਿੱਸੇ ਦਾ ਰੁਜ਼ਗਾਰ ਮੰਗ ਰਹੇ ਹਾਂ। ਸਾਡੇ ਓਵਰੇਜ ਹੋ ਗਏ ਬੰਦਿਆਂ ਦਾ ਕੀ ਕਸੂਰ ਆ? ਜਿਹੜੇ ਅੱਜ ਭਰਤੀਆਂ ਜਿਨ੍ਹਾਂ ਦੀਆਂ ਰੱਦ ਹੋ ਗਈਆਂ, ਤੁਸੀਂ 1158 ਦੇ ਹਾਲਾਤ ਦੇਖੋ ਕੀ ਨੇ ਕਿ ਜਿਹੜੇ ਬੰਦੇ ਨੂੰ ਅੱਜ ਨੌਕਰੀ ਦੀ ਆਸ ਬੱਝੀ ਸੀ ਉਹ ਤੁਸੀਂ ਬਾਹਰ ਕੱਢ ਕੇ ਪਰਾਂ ਮਾਰਿਆ, ਠੀਕ ਹੈ।
ਹੂੰ ਹੂੰ
343 ਰੱਦ ਕਰਤੇ ਤੁਸੀਂ, ਨਵੇਂ ਨਹੀਂ ਭਰਤੀ ਕੀਤੇ। ਫਿਰ 2000 ਰੱਦ ਕਰਤੇ, ਕਿਸੇ ਦੀਆਂ ਆਸਾਂ ਤੇ ਪਾਣੀ ਫੇਰ ਰਹੇ ਹੋ। ਲਗਭਗ ਆ 2-3 ਦਿਨਾਂ 'ਚ ਇਹਨਾਂ ਨੇ 2500 3000 ਬੰਦਾ ਤਾਂ ਵੈਸੇ ਹੀ ਬੇਰੁਜ਼ਗਾਰ ਕਰਤਾ। ਤੇ ਫਿਰ ਜਦੋਂ ਜਦੋਂ ਤੁਸੀਂ ਅਜਿਹੇ ਕੰਮ ਕਰੋਗੇ ਤਾਂ ਫਿਰ ਲੋਕ ਰੋਹ ਤਾਂ ਤੁਹਾਡੇ ਖਿਲਾਫ ਜਾਗੇਗਾ। ਜਾਂ ਤਾਂ ਉਹਦੇ ਦੋ ਇੱਕੋ ਹੀ ਹੱਲ ਹੈ, ਜਾਂ ਤਾਂ ਤੁਸੀਂ ਸਾਡੇ ਨਾਲ ਗੱਲ ਕਰੋ, ਬੈਠੋ, ਮੀਟਿੰਗ ਕਰੋ, ਵਿਚਾਰ ਵਟਾਂਦਰਾ ਕਰੋ, ਉਹਦੇ 'ਚ ਤੁਹਾਡਾ ਕੀ ਤੁਸੀਂ ਹੱਲ ਕੱਢ ਸਕਦੇ ਹੋ ਸਾਨੂੰ ਦੱਸੋ। ਫਿਰ ਅਸੀਂ ਤੁਹਾਡੇ ਤੋਂ ਕੀ ਮੰਗਦੇ ਹਾਂ ਅਸੀਂ ਦੱਸਾਂਗੇ, ਆਪਣੀ ਗੱਲ ਕਿੱਥੇ ਖੜਦੀ ਹੈ, ਫਿਰ ਤਾਂ ਇੱਥੋਂ ਹੀ ਹੱਲ ਨਿਕਲੂਗਾ ਨਾ। ਪਰ ਜੇ ਆਪਾਂ ਇਹਨਾਂ ਕੰਮਾਂ 'ਚ ਪੈ ਗਏ ਵੀ ਜੀ ਅੱਜ ਮੁੱਖ ਮੰਤਰੀ ਸਾਹਿਬ ਨੇ ਫਰੀਦਕੋਟ ਆਉਣਾ, ਕੱਲ੍ਹ ਨੂੰ ਜਲੰਧਰ ਆਉਣਾ, ਫਿਰ ਪਠਾਨਕੋਟ ਆਉਣਾ, ਵੀ ਨੇੜੇ ਤੇੜੇ ਦਾ 60-70 ਕਿਲੋਮੀਟਰ ਦਾ ਜਿਹੜਾ ਘੇਰਾ, 100 ਕਿਲੋਮੀਟਰ ਦਾ ਘੇਰਾ, ਤੇ ਉੱਥੋਂ ਤੁਸੀਂ ਡਿਟੇਨ ਕਰ ਦਿਓ। ਹੁਣ ਮੰਨ ਲਓ ਕੱਲ੍ਹ ਨੂੰ ਮੁੱਖ ਮੰਤਰੀ ਸਾਹਿਬ ਇੰਨੇ ਆਏ ਤਾਂ ਫਿਰ ਪਠਾਨਕੋਟ ਆਉਣਾ ਹੋਵੇ ਤੇ ਫਿਰ ਮੈਨੂੰ ਡਿਟੇਨ ਕਰ ਲੈਣਗੇ। ਹੁਣ ਇਹ ਤਾਂ ਕਾਮਨ ਸੈਂਸ ਆ ਨਾ ਵੀ ਮੈਂ ਇੱਥੋਂ ਆਏ ਤਾਂ ਹੈ ਨਹੀਂ ਵੀ ਉੱਡ ਕੇ ਪਠਾਨਕੋਟ ਜਾ ਵੜੂੰਗਾ ਜਾਂ ਇੱਥੋਂ ਅਸੀਂ ਇੱਕਦਮ ਉੱਡ ਕੇ ਫਰੀਦਕੋਟ ਜਾ ਵੜਾਂਗੇ, ਇੰਨਾ ਕੋਈ ਡਰ ਨਹੀਂਗਾ ਸਮਾਂ ਦੀ।
ਹਾਂ
ਮੈਂ ਤਾਂ ਸਮਝਦਾ ਵੀ ਉਹ ਸਿਕਿਉਰਿਟੀ ਲੈ ਕੇ ਡਰੀ ਜਾਂਦੇ ਆ, ਅਸੀਂ ਤਾਂ ਬਿਨਾਂ ਸਿਕਿਉਰਿਟੀ ਤੋਂ ਨਹੀਂ ਡਰਦੇ।
ਹਾਂ
ਸਾਡੇ ਕੋਲੇ ਤਾਂ ਕੁਛ ਨਹੀਂ, ਅਸੀਂ ਤਾਂ ਆਮ ਸਧਾਰਨ ਬੰਦੇ ਆ, ਕੰਮ ਕਰਦੇ ਆ ਤੇ ਹੱਕ ਮੰਗ ਰਹੇ ਆ, ਤੇ ਸਾਡਾ ਤੁਸੀਂ ਹੱਕ ਹੀ ਨਹੀਂ ਸਾਨੂੰ ਦੇ ਰਹੇ।
ਹਾਂ
ਫਿਰ ਇਹ ਕਾਹਦੀ ਆਮ ਲੋਕਾਂ ਦੀ ਸਰਕਾਰ ਹੈ, ਫਿਰ ਇਹ ਕਾਹਦੀ ਜਿਹੜੀ ਉਹ।
ਕਹਿ ਦੇਣਾ ਸੀ SHO ਸਾਹਿਬ ਨੂੰ ਵੀ ਯਾਰ ਪੱਕਾ ਹੀ ਬਿਠਾ ਲਓ ਇੱਥੇ ਜੇਲ੍ਹ ਜੂਲ, ਸਾਨੂੰ ਹਵਾ ਹਵਾ ਲਾ ਤੇ।
ਬਿਲਕੁਲ ਜੀ, ਇਹੀ ਹਾਲਾਤ ਇਹੀ ਬਣੇ ਹੋਏ ਨੇ।
ਹਾਂ
ਦੇਖੋ ਇਸ ਤਰ੍ਹਾਂ ਦੀ ਹਾਲਾਤ ਨੇ, ਕਿਉਂਕਿ ਜੇ ਇਸ ਤਰ੍ਹਾਂ ਦੇ ਹਾਲਾਤ ਅੱਗੇ ਵਧਣਗੇ ਤਾਂ ਫਿਰ ਪੱਕੇ ਬਿਠਾਉਣ ਵਾਲੀ ਨੌਬਤ ਵੀ ਆਊਗੀ, ਕਿਉਂਕਿ ਸ਼ਾਇਦ ਕਿਤੇ ਨਾ ਕਿਤੇ ਹਕੂਮਤ ਨੂੰ ਉਹ ਲੋਕ ਪਸੰਦ ਨਹੀਂ ਹੁੰਦੇ ਜਿਹੜੇ ਹੱਕਾਂ ਲਈ ਲੜਦੇ ਨੇ, ਖੜਦੇ ਨੇ, ਠੀਕ ਹੈ ਨਾ।
ਹਾਂ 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 ਹੂੰ ਹੂੰ
ਹੁਣ ਜਿਹੜੀ ਲੈਂਡ ਪੂਲਿੰਗ ਵਾਪਸ ਹੋਈ ਆ, ਉਹ ਕਿੱਥੋਂ ਡਰਦੇ ਕਰਕੇ ਵਾਪਸ ਹੋਈ ਹੈ। ਤੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਵੀ ਜੀ ਸਰਕਾਰ ਕਿਸਾਨਾਂ ਦੇ ਹਿੱਤਾਂ ਨੂੰ ਦੇਖ ਰਹੀ ਹੈ।
ਹਾਂ
ਜੇ ਤੁਸੀਂ ਹਿੱਤ ਹੀ ਦੇਖਣੇ ਸੀ ਫਿਰ ਤੁਸੀਂ ਪਾਲਿਸੀ ਲਿਆਂਦੀ ਕਿਉਂ ਹੈ? ਤੇ ਇਹੀ ਇਸ ਤਰ੍ਹਾਂ ਦੀਆਂ ਹੀ ਪਾਲਿਸੀਆਂ ਸਿੱਖਿਆ ਦੇ ਖੇਤਰ 'ਚ ਲਿਆਂਦੀਆਂ ਜਾ ਰਹੀਆਂ, ਜਿਹਦੇ 'ਚ 55% ਦੀ ਸ਼ਰਤ ਹੈ, ਜਿਹਦੇ 'ਚ ਹੋਰ ਜਿਹੜੀਆਂ ਮਾਰੂ ਸ਼ਰਤਾਂ ਇਹਨਾਂ ਨੇ ਲਾਈਆਂ ਨੇ ਜਾਂ ਜਿਹੜੇ ਰੂਲ ਇਹ ਅਮੈਂਡ ਕਰ ਦਿੰਦੇ ਆ, ਤਾਂ ਉਹਦੇ 'ਚ ਪੰਜਾਬ ਪੇ ਦਾ ਵੀ ਮਸਲਾ ਹੈ, ਪੇ ਸਕੇਲ ਨਹੀਂ ਦਿੱਤਾ, ਉਹਦੇ 'ਚ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਇਹ ਗੈਰ ਵਾਜਬ ਸ਼ਰਤਾਂ ਨੇ ਉਹ ਸਾਰੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ।
ਹਾਂ ਹਾਂ ਹੂੰ ਹੂੰ ਹੂੰ
ਅਸੀਂ ਉਹਨਾਂ ਤੇ ਲੜ ਰਹੇ ਹਾਂ, ਇਸੇ ਕਰਕੇ ਬਸ ਚੁੱਭਦੇ ਹਾਂ, ਬਸ ਗੱਲ ਇੱਥੇ ਹੀ ਖਤਮ ਹੁੰਦੀ ਹੈ।
ਹਾਂ ਵੀ ਤੁਹਾਡਾ ਮੇਨ ਰੌਲਾ ਹੀ ਇਹ ਆ ਵੀ ਬੋਲਦੇ ਆਪਦੇ ਹੱਕ ਮੰਗਦੇ ਹੋ।
ਬਿਲਕੁਲ ਜੀ, ਦੇਖੋ ਇਹ ਮਸਲੇ ਹੱਲ ਕਰ ਦੇਣ, ਇਹ ਜਿਵੇਂ ਮਰਜ਼ੀ ਸਰਕਾਰ ਚਲਾ ਲੈਣ, ਇਹ ਸਾਡੇ ਮਸਲੇ ਹੱਲ ਕਰਨ, ਗੱਲ ਮਸਲਿਆਂ ਤੇ ਖੜੀ ਹੈ।
ਹਾਂ ਹਾਂ ਹਾਂ
ਪਰ ਮੈਂ ਸਮਝਦਾ ਕਿ ਤੁਸੀਂ ਇਸ ਤਰ੍ਹਾਂ ਕਰਕੇ ਵੀ ਪੁਲਿਸ ਤੋਂ ਜ਼ਬਾਨਬੰਦੀ ਕਰਾ ਕੇ ਪੰਜਾਬ ਨੂੰ ਪੁਲਿਸ ਰਾਜ ਬਣਾ ਕੇ ਇਸ ਤਰ੍ਹਾਂ ਤੁਸੀਂ ਲੋਕਾਂ ਦੀ ਜ਼ਬਾਨਬੰਦੀ ਨਹੀਂ ਕਰਾ ਸਕਦੇ।
ਹਾਂ
ਇਹ ਅੱਜ ਨਹੀਂ ਤਾਂ ਕੱਲ੍ਹ ਕਿਸੇ ਸਮੇਂ ਜਿਹੜਾ ਤੁਹਾਡਾ ਭਾਂਡਾ ਹੈਗਾ ਉਹ ਭਰ ਕੇ ਡੁੱਲੂਗਾ।
ਹੂੰ
ਇਹ ਤੁਸੀਂ ਇੱਥੇ ਬਹੁਤ ਸਾਰੀਆਂ ਸਰਕਾਰਾਂ ਆਈਆਂ ਗਈਆਂ, ਬਹੁਤ ਸਾਰੇ ਮੁੱਖ ਮੰਤਰੀ ਆਏ, ਬਹੁਤ ਸਾਰੇ ਮੁੱਖ ਮੰਤਰੀ ਗਏ, ਤੇ ਮੈਨੂੰ ਲੱਗਦਾ ਵੀ ਸ਼ਾਇਦ ਲੋਕ ਯਾਦ ਵੀ ਨਹੀਂ ਕਰਦੇ। ਤੇ ਮੈਨੂੰ ਲੱਗਦਾ ਇਹੀ ਹਸ਼ਰ ਹੋਣ ਵਾਲੇ ਮੁੱਖ ਮੰਤਰੀ ਦਾ ਹੋਊਗਾ, ਇਦੋਂ ਵੀ ਭੈੜਾ ਹਸ਼ਰ ਹੋਊਗਾ। ਪਿਛਲੀਆਂ ਸਰਕਾਰਾਂ ਨੂੰ ਨਿੰਦ ਕੇ, ਪਿਛਲੀਆਂ ਸਰਕਾਰਾਂ ਨਾਲ ਜਿਹੜੀਆਂ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ ਵੀ ਚਾਹੇ ਉਹ ਫੋਟੋ ਦਾ ਮੁੱਦਾ ਹੈ, ਚਾਹੇ ਉਹ ਇਹ ਤਾਂ ਜੀ ਸਿਕਿਉਰਿਟੀ ਬਹੁਤ ਲਈ ਫਿਰਦੇ ਆ, ਇਹਨਾਂ ਦੇ ਤਾਂ ਸਾਰੇ ਰਿਸ਼ਤੇਦਾਰ ਰਾਜਨੀਤੀ 'ਚ ਹੈ। ਤੇ ਫਿਰ ਹੁਣ ਆਪ ਸਵਾਲ ਇਹ ਹੈ ਵੀ ਤੁਸੀਂ ਆਪ ਕਿੱਥੇ ਖੜੇ ਹੋ, ਤੁਸੀਂ ਕਿੱਥੇ ਖੜੋਗੇ? ਤਾਂ ਮੈਂ ਕਹਿਣਾ ਵੀ ਪਿਛਲੀਆਂ ਸਰਕਾਰਾਂ ਨੇ ਤਾਂ ਅਜੇ ਇਹੀ ਜ਼ਬਾਨਬੰਦੀ ਕਦੇ ਕਰਾਈ ਨਹੀਂ, ਤੇ ਇਹ ਮੈਨੂੰ ਲੱਗਦਾ ਵੀ ਹਜੇ ਮੁੱਖ ਮੰਤਰੀ ਤਾਂ ਫਰੀਦਕੋਟ ਵੀ ਨਹੀਂ ਪਹੁੰਚੇ ਸੀ, ਉਹ ਤਾਂ ਚੰਡੀਗੜ੍ਹ ਕੈਬਨਿਟ ਮੀਟਿੰਗ ਕਰੀ ਜਾਂਦੇ ਸੀ, ਤੇ ਪੁਲਿਸ 3:30 ਵਜੇ ਸਾਡੇ ਘਰਾਂ 'ਚ ਵਾੜਤੀ ਇਹਨਾਂ ਨੇ। ਤਾਂ ਫਿਰ ਇਹ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ? ਇਹ ਤਾਂ ਮੈਂ ਸਮਝਦਾ ਵੀ ਐਮਰਜੈਂਸੀ ਤੋਂ ਵੀ ਬਦਤਰ ਹਾਲਾਤ ਨੇ ਸਟੇਟ ਦੇ।
ਉਹ ਵੀ ਉਹਨਾਂ ਦੇ ਲਈ ਜਿਨ੍ਹਾਂ ਨੇ ਭਵਿੱਖ ਸਵਾਰਨਾ।
ਬਿਲਕੁਲ ਜੀ, ਇਹਨਾਂ ਆਪਣੇ ਦੇਸ਼ ਦੇ ਵਿੱਚ ਅਸਲ ਦੇ ਵਿੱਚ ਭਵਿੱਖ ਸਵਾਰਨਾ ਰਾਜਨੀਤਿਕ ਲੋਕ ਹੀ ਸਵਾਰ ਸਕਦੇ ਆ, ਤੇ ਜਿਹੜੇ ਕੋਈ ਨੇਸ਼ਨ ਬਿਲਡਰ ਨੇ, ਟੀਚਰ ਨੇ, ਡਾਕਟਰ ਨੇ ਜਾਂ ਤੁਹਾਡੇ ਵਰਗੇ ਸੂਝਵਾਨ ਨੇ, ਉਹ ਸਾਰੇ ਇਹਨਾਂ ਵਾਸਤੇ ਜ਼ੀਰੋ ਹੀ ਨੇ। ਉਹਨਾਂ ਨੂੰ ਤਾਂ ਇਹ ਸਮਝਦੇ ਵੀ ਇਹ ਤਾਂ ਐਵੇਂ ਹੀ ਤੁਰੇ ਫਿਰਦੇ ਆ, ਇਹਨਾਂ ਨੂੰ ਤਾਂ ਕੋਈ ਜਾਣਕਾਰੀ ਨਹੀਂ। ਉਹ ਇਹਨਾਂ ਨੂੰ ਇਹ ਨਹੀਂ ਪਤਾ ਵੀ ਲੋਕ ਹੀ ਬਿਠਾਉਣ ਵਾਲੇ ਹੁੰਦੇ ਆ ਤੇ ਲੋਕ ਹੀ ਫਿਰ ਗਲ ਤੋਂ ਫੜ ਕੇ ਖਿੱਚਣ ਵਾਲੇ ਵੀ ਹੁੰਦੇ ਆ। ਤੇ ਪਿਛਲਿਆਂ ਨਾਲ ਵੀ ਇਹੀ ਹੋਇਆ, ਜਿਹੜੇ ਗਲ ਤੋਂ ਫੜ ਕੇ ਖਿੱਚੇ ਨੇ। ਕੋਈ ਨਹੀਂ, ਮੈਂ ਫਿਰ ਦੁਬਾਰੇ ਰਿਪੀਟ ਕਰਦਾ ਵੀ 27 ਸਤਾਊ ਆ, ਐਸਾ ਸਤਾਊ ਆ ਕਿ ਸ਼ਾਇਦ ਦੁਬਾਰੇ ਸਟੇਜ ਤੇ ਨਾ ਜਾਣਾ ਪਵੇ, ਸਟੇਟ ਤੋਂ ਕਿਤੇ ਦੁਬਾਰੇ ਸਟੇਜ ਤੇ ਨਾ ਜਾਣਾ ਪਵੇ। ਇਸ ਚੀਜ਼ ਦੀ ਇਹਨੂੰ ਧਿਆਨ 'ਚ ਰੱਖਿਓ, ਕਿਉਂਕਿ ਜਦੋਂ ਲੋਕ ਫੈਸਲਾ ਕਰਦੇ ਆ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਫਿਰ ਉਹ ਐਸਾ ਫੈਸਲਾ ਕਰਦੇ ਆ ਵੀ ਇੱਥੇ ਚੱਕਰੀ ਪੁੱਠੀ ਘੁੰਮ ਜਾਂਦੀ ਆ।
ਜੀ, ਸਮਾਂ ਤਾਂ ਬਹੁਤ ਧੰਨਵਾਦ ਜੀ। ਸੋ ਮੇਰੇ ਨਾਲ ਬਾਈ ਹਰਵਿੰਦਰ ਹੋਰੀ ਸੀ, ਜੋ ਕਹਿੰਦੇ ਨੇ ਕਿ ਸਾਡੇ ਨਾਲ ਐਸਾ ਹੀ ਹੁੰਦਾ ਆਇਆ ਇਸ ਸਰਕਾਰ, ਜਦੋਂ ਦੀ ਇਹ ਸਰਕਾਰ ਆਈ ਆ, ਪਿਛਲੀਆਂ ਜ਼ੁਬਾਨਬੰਦੀ ਇਸ ਸਰਕਾਰ ਵੇਲੇ ਜਿਸ ਪੱਧਰ ਦੀ ਹੋਈ ਆ, ਉਹ ਪਹਿਲਾਂ ਵੇਲੇ ਜਿਹੜੀ ਹੈਗੀ ਆ ਉਹ ਨਹੀਂ ਹੋਈ। ਪਤਾ ਨਹੀਂ ਸਾਡੇ ਕਿਹੜੀ ਗੱਲ ਦਾ ਡਰ ਜਿਹੜਾ ਉਹ ਸਾਡੇ ਤੋਂ ਸਤਾਉਣ ਲੱਗਿਆ। ਅਸੀਂ ਸਿਰਫ ਆਪਣੇ ਹੱਕ ਮੰਗਦੇ ਹਾਂ ਕਿ ਸਾਨੂੰ ਭਾਈ ਸਾਡੇ ਹੱਕ ਜਿਹੜੇ ਆ ਉਹ ਦਿੱਤੇ ਜਾਣ, ਪਰ ਉਹ ਕਹਿੰਦੇ ਨੇ ਕਿ ਉਸ ਡਰ ਦੇ ਵਜੋਂ ਹੀ ਸਾਨੂੰ ਜਿਹੜਾ ਡਿਟੇਨ ਕਰ ਲਿਆ ਜਾਂਦਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।